ਤੁਮਾਰੀ ਜਨ ਸਰਨ ਤੁਮਾਰੀ। ਰਾਖ ਰਾਖ ਮੇਰੇ ਬੀਠੁਲਾ ਜਨ ਸਰਨ ਤੁਮਾਰੀ ਜਨ ਸਰਨ ਤੁਮਾਰੀ।
ਸਰਨ ਸਰਨ
ਰਾਖ ਰਾਖ ਮੇਰੇ ਬੀਠੁਲਾ ਜਨ ਸਰਨ ਤੁਮਾਰੀ ਜਨ।
ਰਾਖ ਰਾਖ ਜਨ ਸਰਨ ਸਰਨ ਤੁਮਾਰੀ।
ਰਾਖ ਰਾਖ ਮੇਰੇ ਬੀਠੁਲਾ ਜਨ ਸਰਨ ਤੁਮਾਰੀ ਜਨ ਸਰਨ ਤੁਮਾਰੀ। ਰਾਖ ਰਾਖ ਮੇਰੇ ਬੀਠੁਲਾ ਜਨ ਸਰਨ ਤੁਮਾਰੀ ਜਨ ਸਰਨ ਤੁਮਾਰੀ। ਰਾਖ ਰਾਖ ਮੇਰੇ
ਬੀਠਲਾ ਜਨ ਸਰਨ ਤੁਮਾਰੀ ਜਨ ਸਰਨ ਤੁਮਾਰੀ। ਰਾਖ ਰਾਖ ਮੇਰੇ ਬੀਠਲਾ ਜਨ ਸਰਨ ਤੁਮਾਰੀ ਜਨ ਸਰਨ ਤੁਮਾਰੀ।
ਸਰਨ ਤੁਮਾਰੀ ਜਨ ਸਰਨ ਤੁਮਾਰੀ ਸਰਨ ਤੁਮਾਰੀ ਜਨ ਸਰਨ ਤੁਮਾਰੀ ਸਰਨ
ਸਰਨ ਤੁਮਾਰੀ ਜਨ ਸਰਨ ਤੁਮਾਰੀ ਸਰਨ ਤੁਮਾਰੀ ਜਨ ਸਰਨ ਤੁਮਾਰੀ।
ਸਰਨ ਤੁਮਾਰੀ ਜਨ ਸਰਨ ਤੁਮਾਰੀ ਸਰਨ ਤੁਮਾਰੀ ਜਨ ਸਰਨ ਤੁਮਾਰੀ ਜਨ ਸਰਨ ਤੁਮਾਰੀ ਸਰਨ ਤੁਮਾਰੀ ਜਨ ਸਰਨ ਤੁਮਾਰੀ।
ਸਰਨ ਤੁਮਾਰੀ ਜਨ ਸਰਨ ਤੁਮਾਰੀ
ਰਾਖ ਰਾਖ ਮੇਰੇ ਬੀਠੁਲਾ ਜਨ ਸਰਨ ਤੁਮਾਰੀ ਜਨ ਸਰਨ ਤੁਮਾਰੀ। ਰਾਖ ਰਾਖ ਮੇਰੇ ਬੀਠੁਲਾ ਜਨ ਸਰਨ ਤੁਮਾਰੀ ਜਨ ਸਰਨ ਤੁਮਾਰੀ। ਰਾਖ ਰਾਖ ਮੇਰੇ
ਬੀਠਲਾ ਜਨ ਸਰਨ ਤੁਮਾਰੀ ਜਨ ਸਰਨ ਤੁਮਾਰੀ। ਰਾਖ ਰਾਖ ਮੇਰੇ ਬੀਠਲਾ ਜਨ ਸਰਨ ਤੁਮਾਰੀ ਜਨ ਸਰਨ ਤੁਮਾਰੀ।
ਗ੍ਰਹਿ ਤਜ ਬਨ ਖੰਡ ਜਾਈਐ ਚੁਨ ਖਾਈਐ ਕੰਦਾ। ਅਜਹੂੰ ਬਿਕਾਰ ਨ ਛੋਡਈ ਪਾਪੀ ਮਨ ਮੰਦਾ।
ਮਨ ਮੰਦਾ
ਕਿਉ ਛੂਟਾਂ ਕੈਸੇ ਤਰ੍ਹਾਂ ਭਵ ਜਲ ਨਿਧ ਭਾਰੀ। ਰਾਖ ਰਾਖ ਮੇਰੇ ਬੀਠੁਲਾ ਜਨ ਸਰਨ ਤੁਮਾਰੀ।
ਸਰਨ ਤੁਮਾਰੀ।
ਬਿਖੈ ਬਿਖੈ ਕੀ ਬਾਸਨਾ ਤਜਿਆ ਨਾ ਜਾਈ। ਅਨਕ ਜਤਨ ਕਰ ਰਾਖੀਐ ਫਿਰ ਫਿਰ ਲਿਪਟਾਈ। ਜਰਾ ਜੀਵਨ ਜੋ ਬਨ ਗਿਆ ਜਰਾ ਜੀਵਨ ਜੋ ਬਨ ਗਿਆ, ਕਿਛ ਕੀਆ ਨਾ ਨਿਕਾ। ਇਹੋ ਜੀਅਰਾ ਨਿਰਮੋਲ ਕੋ ਕੌਡੀ ਲਗ ਮੀਕਾ। ਸਤਿਗੁਰ ਆਇਓ ਸਰਨ ਤਿਹਾਰੀ, ਸਤਿਗੁਰ ਆਇਓ ਸਰਨ ਤੁਹਾਰੀ। ਮਿਲੈ ਸੂਖ ਨਾਮ ਹਰ ਸੋਭਾ, ਚਿੰਤਾ ਲਾਹੇ ਹਮਾਰੀ। ਅਵਰ ਨ ਸੂਝੈ ਦੂਜੀ ਠਾਹਰ, ਹਾਰ ਪਰਿਓ ਤੋ ਦੁਆਰੀ। ਲੇਖਾ ਛੋੜ ਅਲੇਖੈ ਛੂਟਾ, ਹਮ ਨਿਰਗੁਣ ਲੈ ਹੋਇਓ ਬਾਰੀ। ਸਦ ਬਖਸ਼ਿੰਦ ਸਦਾ ਮਿਹਰਬਾਨਾ, ਸਭਨਾ ਦੇ ਆਧਾਰੀ। ਨਾਨਕ ਦਾਸ ਸੰਤ ਪਾਛੈ ਪਰਿਓ, ਰਾਖ ਲੇਹੁ ਇਹੋ ਬਾ। ਓ ਜੀ ਰਾਖ ਰਾਖ ਮੇਰੇ ਬੀਠੁਲਾ ਜਨ ਸਰਨ ਤੁਮਾਰੀ, ਜਨ ਸਰਨ ਤੁਮਾਰੀ। ਰਾਖ ਰਾਖ ਮੇਰੇ ਬੀਠੁਲਾ ਜਨ ਸਰਨ ਤੁਮਾਰੀ, ਜਨ ਸਰਨ ਤੁਮਾਰੀ। ਰਾਖ ਰਾਖ ਮੇਰੇ
ਬੀਠੁਲਾ ਜਨ ਸਰਣ ਤੁਮਾਰੀ, ਜਨ ਸਰਣ ਤੁਮਾਰੀ। ਰਾਖ ਰਾਖ ਮੇਰੇ ਬੀਠੁਲਾ ਜਨ ਸਰਣ ਤੁਮਾਰੀ, ਜਨ ਸਰਣ ਤੁਮਾਰੀ।
ਸਰਨ ਤੁਮਾਰੀ ਜਨ ਸਰਨ ਤੁਮਾਰੀ, ਸਰਨ ਤੁਮਾਰੀ ਜਨ ਸਰਨ ਤੁਮਾਰੀ। ਸਰਨ
ਤੁਮਾਰੀ ਜਨ ਸਰਣ ਤੁਮਾਰੀ, ਸਰਣ ਤੁਮਾਰੀ ਜਨ ਸਰਣ ਤੁਮਾਰੀ।
ਸਰਨ ਤੁਮਾਰੀ ਜਨ ਸਰਨ ਤੁਮਾਰੀ, ਸਰਨ ਤੁਮਾਰੀ ਜਨ ਸਰਨ ਤੁਮਾਰੀ।
ਸਰਨ ਤੁਮਾਰੀ ਜਨ ਸਰਣ ਤੁਮਾਰੀ, ਸਰਣ ਤੁਮਾਰੀ ਜਨ ਸਰਣ ਤੁਮਾਰੀ।
ਸਰਨ ਰਾਖ ਰਾਖ ਮੇਰੇ ਬੀਠੁਲਾ ਜਨ ਸਰਨ ਤੁਮਾਰੀ, ਸਰਨ ਤੁਮਾਰੀ। ਰਾਖ ਰਾਖ ਮੇਰੇ ਬੀਠੁਲਾ ਜਨ ਸਰਨ ਤੁਮਾਰੀ, ਜਨ ਸਰਨ ਤੁਮਾਰੀ। ਰਾਖ ਰਾਖ ਮੇਰੇ
ਬੀਠੁਲਾ ਜਨ ਸਰਣ ਤੁਮਾਰੀ, ਜਨ ਸਰਣ ਤੁਮਾਰੀ। ਰਾਖ ਰਾਖ ਮੇਰੇ ਬੀਠਲਾ ਜਨ ਸਰਣ ਤੁਮਾਰੀ ਜਨ ਸਰਣ ਤੁਮਾਰੀ।
ਪਾਠ ਪੜਿਓ ਅਰ ਵੇਦ ਵਿਚਾਰਿਓ, ਨਿਵਲ ਭਯੰਗਮ ਸਾਦੇ। ਪੰਚ ਜਨਾ ਸਿਉ ਸੰਗ ਨ ਛੁਟਕਿਓ, ਅਦਕ ਅਹੰ ਬੁੱਧ ਬਾਦੇ। ਪਿਆਰੇ ਇਨ ਬਿਦ ਮਿਲਨ ਨ ਜਾਈ, ਮੈਂ ਕੀਏ ਕਰਮ ਅਨੇਕਾ। ਹਾਰ ਪਰਿਓ ਸੁਆਮੀ ਕੈ ਦੁਆਰੈ, ਦੀਜੈ ਬੁੱਧ ਬਿਬੇਕਾ। ਮੋਨ ਬਇਓ ਕਰ ਪਾਤੀ ਰਹਿਓ, ਨਗਨ ਫਿਰਿਓ ਬਨ ਮਾਹੀ। ਤਟ ਤੀਰਥ ਸਭ ਧਰਤੀ ਭਰਮਿਓ, ਦੁਬਦਾ ਛੁਟਕੈ ਨਾਹੀ। ਮਨ ਕਾਮਨਾ ਤੀਰਥ ਜਾਏ ਬਸਿਓ, ਸਿਰ ਕਰ ਵਤ ਤਰਾਏ। ਮਨ ਕੀ ਮੈਲ ਨ ਉਤਰੈ ਇਹ ਬਿਦ, ਜੇ ਲਖ ਜਤਨ ਕਰਾਏ। ਅਨਕ ਕਾਮਨੀ ਹੈ ਵਰ ਗੈਵਰ, ਬਹੁ ਬਿਦ ਦਾਨ ਦਾਤਾਰਾ। ਅੰਨ ਬਸਤਰ ਭੂਮ ਬਹੁ ਅਰਪੇ, ਨਾ ਮਿਲਿਐ ਹਰ ਦੁਆਰਾ। ਪੂਜਾ ਅਰਚਾ ਬੰਦਨ ਡੰਡੋਤ, ਖਟ ਕਰਮਾ ਰਤ ਰਹਤਾ। ਹਉ ਹਉ ਕਰਤ ਬੰਦਨ ਮਹਿ ਪਰਿਆ, ਨਾ ਮਿਲਿਐ ਇਹ ਜੁਗਤਾ। ਓ ਜੀ ਰਾਖ ਰਾਖ ਮੇਰੇ ਬੀਠੁਲਾ ਜਨ ਸਰਨ ਤੁਮਾਰੀ, ਜਨ ਸਰਨ ਤੁਮਾਰੀ। ਰਾਖ ਰਾਖ ਮੇਰੇ ਬੀਠੁਲਾ ਜਨ ਸਰਨ ਤੁਮਾਰੀ, ਜਨ ਸਰਨ ਤੁਮਾਰੀ। ਰਾਖ ਰਾਖ ਮੇਰੇ ਬੀਠੁਲਾ ਜਨ ਸਰਨ
ਸਰਣ ਤੁਮਾਰੀ ਜਨ ਸਰਣ ਤੁਮਾਰੀ। ਰਾਖ ਰਾਖ ਮੇਰੇ ਬੀਠਲਾ ਜਨ ਸਰਣ ਤੁਮਾਰੀ ਜਨ ਸਰਣ ਤੁਮਾਰੀ।
ਸਰਨ ਤੁਮਾਰੀ ਜਨ ਸਰਨ ਤੁਮਾਰੀ, ਸਰਣ ਤੁਮਾਰੀ ਜਨ ਸਰਨ ਤੁਮਾਰੀ ਸਰਨ
ਤੁਮਾਰੀ ਜਨ ਸਰਣ ਤੁਮਾਰੇ, ਸਰਣ ਤੁਮਾਰੀ ਜਨ ਸਰਣ ਤੁਮਾਰੇ।
ਸਰਨ ਤੁਮਾਰੀ ਜਨ ਸਰਨ ਤੁਮਾਰੀ, ਸਰਨ ਤੁਮਾਰੀ ਜਨ ਸਰਨ ਤੁਮਾਰੀ।
ਸਰਣ ਤੁਮਾਰੀ ਜਨ ਸਰਣ ਤੁਮਾਰੇ, ਸਰਣ ਤੁਮਾਰੀ ਜਨ ਸਰਣ ਤੁਮਾਰੇ।
ਰਾਖ ਰਾਖ ਮੇਰੇ ਬੀਠੁਲਾ ਜਨ ਸਰਨ ਤੁਮਾਰੀ, ਸਰਨ ਤੁਮਾਰੀ। ਰਾਖ ਰਾਖ ਮੇਰੇ ਬੀਠੁਲਾ ਜਨ ਸਰਨ ਤੁਮਾਰੀ, ਜਨ ਸਰਨ ਤੁਮਾਰੀ। ਰਾਖ ਰਾਖ ਮੇਰੇ ਬੀਠ
ਲਾ ਜਨ ਸਰਣ ਤੁਮਾਰੀ ਜਨ ਸਰਣ ਤੁਮਾਰੇ। ਰਾਖ ਰਾਖ ਮੇਰੇ ਬੀਠਲਾ ਜਨ ਸਰਣ ਤੁਮਾਰੀ ਜਨ ਸਰਣ ਤੁਮਾਰੀ।
ਸਰਨ ਪਰੇ ਕੀ ਰਾਖਤਾ ਨਾਹੀ ਸਹਸਾਇਆ। ਸੁਨੋ ਬੇਨੰਤੀਆ ਸੁਆਮੀ ਮੇਰੇ ਰਾਮ। ਕੋਟ ਅਪਰਾਧ ਭਰੇ ਭੀ ਤੇਰੇ ਚੇਰੇ ਰਾਮ। ਦੁਖ ਹਰਨ ਕਿਰਪਾ ਕਰਨਾ ਮੋਹਨ, ਕਲ ਕਲੇਸਾ ਭੰਜਨਾ। ਸਰਨ ਤੇਰੀ ਰਾਖ ਲੇਹੁ ਮੇਰੀ ਸਰਬ ਮੈਂ ਨਿਰੰਜਨਾ। ਸੁਨਤ ਪੇਖਤ ਸੰਗ ਸਭ ਕੈ ਪ੍ਰਭ ਨੇ ਰਹੂੰ ਤੇ ਨੇਰੇ। ਅਰਦਾਸ ਨਾਨਕ ਸੁਣ ਸੁਆਮੀ ਰਖ ਲੇਹੁ ਕਰਕੇ ਚੇਰੇ। ਤੂੰ ਸਮਰੱਥ ਸਦਾ ਹਮ ਦੀਨ ਭਿਖਾਰੀ ਰਾਮ। ਮਾਇਆ ਮੋਹ ਮਗਨ ਕੱਢ ਲੇਹੁ ਮੁਰਾਰੀ ਰਾਮ। ਜਪ ਤਪ ਸੰਜਮ ਧਰਮ ਨਾ ਕਮਾਇਆ, ਸੇਵਾ ਸਾਧਨਾ ਜਾਣਿਆ ਹਰਿ ਰਾਇਆ। ਕਹੋ ਨਾਨਕ ਹਮ ਨੀਚ ਕਰਮਾ, ਸਰਨ ਪਰੇ ਕੀ ਰਾਖੋ ਸਰਮਾ। ਸਾਸ ਸਾਸ ਹਮ ਭੂਲਣ ਹਾਰੇ, ਤੁਮ ਸਮਰੱਥ ਅਗਣਤ ਅਪਾਰੇ। ਸਰਨ ਪਰੇ ਕੀ ਰਾਖ ਦਇਆਲਾ, ਨਾਨਕ ਤੁਮਰੇ ਬਾਲ ਗੋਪਾਲਾ। ਓ ਜੀ ਰਾਖ ਰਾਖ ਮੇਰੇ ਬੀਠੁਲਾ ਜਨ ਸਰਨ ਤੁਮਾਰੀ, ਜਨ ਸਰਨ ਤੁਮਾਰੀ। ਰਾਖ ਰਾਖ ਮੇਰੇ ਬੀਠੁਲਾ ਜਨ ਸਰਨ ਤੁਮਾਰੀ, ਜਨ ਸਰਨ ਤੁਮਾਰੀ। ਰਾਖ ਰਾਖ ਮੇਰੇ
ਬੀਠੁਲਾ ਜਨ ਸਰਣ ਤੁਮਾਰੀ, ਜਨ ਸਰਣ ਤੁਮਾਰੀ। ਰਾਖ ਰਾਖ ਮੇਰੇ ਬੀਠੁਲਾ ਜਨ ਸਰਣ ਤੁਮਾਰੀ, ਜਨ ਸਰਣ ਤੁਮਾਰੀ।
ਸਰਨ ਤੁਮਾਰੀ ਜਨ ਸਰਨ ਤੁਮਾਰੀ, ਸਰਨ ਤੁਮਾਰੀ ਜਨ ਸਰਨ ਤੁਮਾਰੀ, ਸਰਨ
ਤੁਮਾਰੀ ਜਨ ਸਰਣ ਤੁਮਾਰੀ, ਸਰਣ ਤੁਮਾਰੀ ਜਨ ਸਰਣ ਤੁਮਾਰੀ।
ਸਰਨ ਤੁਮਾਰੀ ਜਨ ਸਰਨ ਤੁਮਾਰੀ, ਸਰਨ ਤੁਮਾਰੀ ਜਨ ਸਰਨ ਤੁਮਾਰੀ, ਸਰਨ
ਤੁਮਾਰੀ ਜਨ ਸਰਣ ਤੁਮਾਰੀ, ਸਰਣ ਤੁਮਾਰੀ ਜਨ ਸਰਣ ਤੁਮਾਰੀ।
ਰਾਖ ਰਾਖ ਮੇਰੇ ਬੀਠੁਲਾ ਜਨ ਸਰਨ ਤੁਮਾਰੀ, ਜਨ ਸਰਨ ਤੁਮਾਰੀ। ਰਾਖ ਰਾਖ ਮੇਰੇ ਬੀਠੁਲਾ ਜਨ ਸਰਨ ਤੁਮਾਰੀ, ਜਨ ਸਰਨ ਤੁਮਾਰੀ। ਰਾਖ ਰਾਖ ਮੇਰੇ ਬੀਠੁਲਾ ਜਨ ਸਰਨ ਤੁਮਾਰੀ, ਜਨ ਸਰਨ ਤੁਮਾਰੀ। ਰਾਖ ਰਾਖ ਮੇਰੇ ਬੀਠੁਲਾ ਜਨ ਸਰਨ ਤੁਮਾਰੀ, ਜਨ
ਸਰਣ ਤੁਮਾਰੀ।
ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਵਾਜੀ ਸਾਧ ਸੰਗਤ, ਆਓ ਆਪਣੀ ਮਨ ਬਿਰਤੀ ਨੂੰ ਹੋਰ ਇਕਾਗਰ ਕਰੀਏ। ਬੜੇ ਪਿਆਰ ਨਾਲ ਸਭ ਆਖੋ ਧੰਨ ਸ੍ਰੀ ਸਤਿਗੁਰੂ ਰਾਮ ਸਿੰਘ ਸੱਚੇ
ਧੰਨ
ਧੰਨ ਸ੍ਰੀ
ਪਾਤਸ਼ਾਹ ਜੀ।
ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ।
ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ।
ਕੋਈ ਵੀ ਰਸਨਾ ਵਾਂਝੀ ਨਾ ਰਹੇ। ਜਿਸ ਪ੍ਰੀਤਮ ਪਿਆਰੇ ਦੀ ਛਤਰ ਛਾਇਆ ਦਾ ਆਨੰਦ ਆਪਾਂ ਸਭ ਨੇ ਮਾਣਿਆ, ਜਿਨ੍ਹਾਂ ਮਹਾਂਪੁਰਸ਼ਾਂ ਦੇ ਭੋਗ ਤੇ ਆਪਾਂ ਇਕੱਤਰ ਹੋਏ ਹਾਂ, ਸਤਿਗੁਰੂ ਜਗਜੀਤ ਸਿੰਘ ਸੱਚੇ ਪਾਤਸ਼ਾਹ ਦੇ ਅਨੰਨ ਸੇਵਕ, ਚਰਨਾਂ ਦੇ ਭੌਰੇ, ਪ੍ਰੀਤਵਾਨ, ਹੁਕਮ ਮੰਨਣ ਵਾਲੇ ਸਿੱਖ ਸੰਤ ਸਤਵੰਤ ਸਿੰਘ ਹੋਣੀ, ਜਿਹੜੇ ਸਤਿਗੁਰੂ ਜਗਜੀਤ ਸਿੰਘ ਸੱਚੇ ਪਾਤਸ਼ਾਹ ਜੀ ਦੀਆਂ ਅਪਾਰ ਖੁਸ਼ੀਆਂ ਦੇ ਪਾਤਰ ਸਨ, ਬਖਸ਼ਿਸ਼ਾਂ ਦੇ ਪਾਤਰ ਸਨ। ਖੁੱਲ੍ਹਾ ਪਿਆਰ ਮਾਣਿਆ, ਆਨੰਦ ਮਾਣਿਆ, ਸਤਿਗੁਰਾਂ ਦੇ ਚਰਨਾਂ ਦੀ ਮੌਜ ਮਾਣੀ, ਹਾਜ਼ਰਾ ਹਜੂਰ ਸਤਿਗੁਰਾਂ ਦੀਆਂ ਬਖਸ਼ਿਸ਼ਾਂ ਪ੍ਰਾਪਤ ਕੀਤੀਆਂ। ਸਭ ਇੱਕ ਵਾਰ ਬੜੇ ਪਿਆਰ ਨਾਲ ਆਖੋ ਧੰਨ ਸ੍ਰੀ ਸਤਿਗੁਰੂ ਜਗਜੀਤ ਸਿੰਘ ਸੱਚੇ ਪਾਤਸ਼ਾਹ।
ਧੰਨ ਸ੍ਰੀ ਸਤਿਗੁਰੂ ਜਗਜੀਤ ਸਿੰਘ ਸੱਚੇ ਪਾਤਸ਼ਾਹ।
ਧੰਨ ਸ੍ਰੀ ਸਤਿਗੁਰੂ ਜਗਜੀਤ ਸਿੰਘ।
ਗੁਰਮੁਖੋ, ਭਗਤ ਕਬੀਰ ਜੀ ਦਾ ਇੱਕ ਸ਼ਲੋਕ ਹੈ, ਕਬੀਰ ਆਖੀ ਕੇਰੇ ਮਟ ਕੇ ਪਲ ਪਲ ਗਈ ਬਿਹਾਏ। ਜਿਵੇਂ ਆਪਾਂ ਅੱਖ ਝਮਕਦੇ ਆ ਨਾ, ਇੱਕ ਇੱਕ ਪਲ ਇੱਕ ਇੱਕ ਛਿਨ ਕਰਕੇ ਉਮਰ ਜਿਹੜੀ ਬੀਤਦੀ ਜਾਂਦੀ ਹੈ। ਘੜੀ ਦੀ ਸੂਈ ਨਹੀਂ ਰੁਕਦੀ, ਕਾਲ ਦਾ ਚੱਕਰ ਨਹੀਂ ਰੁਕਦਾ। ਇਹ ਸਮਾਂ ਗੁਰਮੁਖੋ ਬੜਾ ਪ੍ਰਬਲ ਹੈ। ਮਹਾਰਾਜ ਫਰਮਾਉਂਦੇ ਨੇ, ਦਸ ਬਾਲ ਤਨ ਵੀਹ ਰਵਣ ਤੀਸਾਂ ਕਾ ਸੁੰਦਰ ਕਹਾਵੈ, ਚਾਲੀਸੀ ਪੁਰ ਹੋਏ ਪਚਾਸੀ ਪਗ ਖਿਸੈ, ਸੱਠੀ ਕੇ ਬੁਢੇਪਾ ਆਵੈ। ਸੱਤਰ ਕਾ ਮਤਹੀਨ ਅਸੀਹਾਂ ਕਾ ਵਿਵਹਾਰ ਨ ਪਾਵੈ, ਨਾਵੈ ਕਾ ਸਿਹ ਜਸਨੀ ਮੂਲ ਨ ਜਾਣੈ ਅਪ ਬਲ, ਟੰਡੋਲਮ ਢੂੰਡਮ ਡਿਠ ਮੈਂ ਨਾਨਕ ਇਹ ਜਗ ਧੂਏ ਕਾ ਧਵਲ ਹਰ। ਸਤਿਗੁਰ ਕਹਿੰਦੇ ਹੌਲੀ ਹੌਲੀ ਕਰਕੇ ਉਮਰ ਬੀਤ ਜਾਂਦੀ ਹੈ। ਇਹ ਦੁਨੀਆ ਨੂੰ ਅਖੀਰ ਤੇ ਆ ਕੇ ਸਤਿਗੁਰ ਕਹਿੰਦੇ ਜਿਵੇਂ ਧੂਏ ਦਾ ਬਣਿਆ ਹੁੰਦਾ ਨਾ ਕੋਈ ਮਹਿਲ, ਕੋਈ ਉਹਦਾ ਅਸਤਿਤਵ ਨਹੀਂ, ਇਸ ਤਰ੍ਹਾਂ ਗੁਰਮੁਖੋ ਇਹ ਦੁਨੀਆ, ਇਹ ਸੰਸਾਰ ਹੈ। ਭਗਤ ਕਬੀਰ ਜੀ ਨੇ ਫਰਮਾਇਆ, ਮੇਰੇ ਮੰਗਣ ਵਾਸਤੇ, ਲੈਣ ਵਾਸਤੇ, ਜਾਚਨਾ ਕਰਨ ਲਈ ਜਿਹੜੀ ਚੀਜ਼ ਨਾਲ ਮੈਂ ਮੋਹ ਜੋੜ ਲਵਾਂ, ਇਹੋ ਜਿਹਾ ਕਿਹੜਾ ਦੁਨੀਆ ਤੇ ਪਦਾਰਥ ਹੈ। ਕਿਆ ਮੰਗਉ ਕਿਛ ਥਿਰ ਨਾ ਰਹਾਈ, ਦੇਖਤ ਨੈਣ ਚੱਲਿਓ ਜਗ ਜਾਈ। ਇਹਨਾਂ ਅੱਖਾਂ ਨਾਲ ਵੇਂਦਿਆਂ ਵੇਂਦਿਆਂ।